ਬਾਈ ਖੂਨ ਸਾਡਾ ਵਾਲੇ ਮਾਰਦਾ ਨਾ, ਬਸ ਉਹ ਨਹੀਂ ਬਹਿਣ ਦਿੰਦਾਗਾ।
ਹੂੰ ਹੂੰ ਹੂੰ
ਤੁਸੀਂ ਆਪ ਹੀ ਦੱਸ ਦੋ, ਹਾਈ ਕੋਰਟ ਨੇ ਵੀ ਅੱਜ ਇਜਾਜ਼ਤ ਦੇਤੀ ਆ, ਕਾਹਦੇ ਤੋਂ ਕੀਤਾ ਪਿਆ?
ਹੂੰ
ਸਾਨੂੰ ਲੰਘਣ ਦੇਣਾ, ਅਸੀਂ ਚੁੱਪ ਕਰਕੇ ਦਿੱਲੀ ਬਹਿ ਜਾਣਾ, ਬਜ਼ੁਰਗਾਂ ਨੇ ਅਸੀਂ ਘਰਾਂ ਨੂੰ ਚਲੇ ਜਾਣਾ।
ਪਰ ਪਰ ਮਸਲਾ ਇਹ ਹੈ,
ਆ ਸਿੰਘ ਸਾਹਿਬ ਸੀ ਸਾਡੇ ਨਾਲ, ਅਸੀਂ ਨਾ ਉੱਥੇ ਅੱਗ ਸੇਕ ਰਹੇ ਸੀ, ਤਿੰਨ ਗੋਲੇ ਸੁੱਟੇ ਤੋਂ ਬੰਬ ਸੁੱਟੇ ਆ ਜੀ।
ਹੂੰ
ਸਾਡੇ ਨੌਜਵਾਨ ਇਹ ਉਹ ਨੇ ਜਦੋਂ ਦੇਸ਼ ਨੂੰ ਲੋੜ ਪਈ ਤਿਰੰਗੇ ਵਾਸਤੇ, ਤੇ ਆਹ ਨੌਜਵਾਨਾਂ ਤੇ ਇਹਨਾਂ ਦੇ ਪੁਰਖਿਆਂ ਨੇ ਸ਼ਹੀਦੀਆਂ ਦਿੱਤੀਆਂ। ਪਰ ਮੋਦੀ ਸਾਹਿਬ ਤੇ ਖੱਟੜ ਸਾਹਿਬ, ਮੈਂ ਤੁਹਾਡੇ ਕੈਮਰੇ ਦੀ ਅੱਖ ਤੋਂ ਵਿਖਾ ਦੇਵਾਂ ਕਿ ਤੁਸੀਂ ਸਾਨੂੰ ਬਗਾਨਾ ਸਮਝਦੇ ਹੋ। ਜੇ ਆਪਣਾ ਸਮਝਦੇ ਹੁੰਦੇ ਨਾ, ਇੰਨਾ ਜ਼ੋਰ ਪਾਕਿਸਤਾਨ ਦੇ ਬਾਰਡਰਾਂ ਤੇ ਲਾਉਂਦੇ, ਜਿੱਥੋਂ ਡਰੋਨ ਸਾਡੀਆਂ ਨੌਜਵਾਨੀਆਂ ਨੂੰ ਖਤਮ ਕਰਨ ਡਏ ਆ। ਨੜਿਨਵੇਂ ਪਰਸੈਂਟ ਸ਼ਹੀਦੀਆਂ ਦੇਸ਼ ਨੂੰ ਆਜ਼ਾਦ ਕਰਕੇ ਤਿਰੰਗੇ ਨੂੰ ਸਾਡੀਆਂ, ਤੇ ਸਾਡੇ ਨਾਲ ਮਤਰਈ ਮਾਂ ਵਾਲਾ ਰਿਸ਼ਤਾ।
ਸਾਡੇ ਮੁੱਦੇ ਵੀਰੇ ਅਜੇ ਬੜੇ ਨੇ। ਭਾਈ ਅੰਮ੍ਰਿਤਪਾਲ ਨੂੰ ਚੱਕ ਕੇ ਲੈ ਕੇ ਗਏ ਨਾ, ਸਾਡੇ ਉਹ ਵੀ ਮੁੱਦੇ। ਬਾਈ ਦੀਪ ਸਿੱਧੂ ਮਰਵਾਤਾ, ਪੋਰਸ਼ ਗੱਡੀ ਚਲਾਉਂਦਾ ਸੀ ਯਾਰ, ਉਹ ਸਕਾਰਪੀਓ 'ਚ ਮਾਰਿਆ ਜਾਊਗਾ ਯਾਰ। ਤਿੰਨ ਬੰਦੇ ਥੰਮ ਆਪਣੇ ਗੇਰ ਤੇ ਇਹਨਾਂ ਨੇ, ਇੱਕ ਨੰਗਲ ਅੰਬੀਆਂ ਵਾਲਾ ਮੂਸਾ ਮਰਵਾਤਾ, ਅਜੇ ਤੱਕ ਕਾਤਲ ਹੀ ਨਹੀਂ ਲੱਭੇ ਉਹਨਾਂ। ਆਹ ਕਿੱਡੇ ਕੋ ਅਸੀਂ ਇੱਥੇ ਕੀ ਹਥਿਆਰ, ਤੁਸੀਂ ਵੇਖ ਲਓ, ਟੈਂਕ ਖੜੇ ਨੇ ਸਾਡੇ ਕੋਈ ਤੇ ਬੰਦੂਕਾਂ ਨੇ।
ਗੈਂਗਸਟਰ ਬਣਦੇ ਨਹੀਂ ਆ ਇਹ ਸਰਕਾਰਾਂ ਬਣਾਉਂਦੀਆਂ।
ਉਹ ਜਿੱਡੀ ਤਿਆਰੀ ਆ, ਉਹ ਤਾਂ ਪਾਕਿਸਤਾਨ 'ਚ ਵੀ ਇੰਨੀ ਇੰਨੀ ਬਾਰਡਰ ਤੇ ਵੀ ਨਹੀਂ ਤਿਆਰੀ ਹੈਗੀ।
shambhu border ਤੇ ਫਿਲਹਾਲ ਬੇਸਬਰੀ ਦਿਖਣ ਲੱਗ ਗਈ ਹੈ। ਨੌਜਵਾਨ ਜਿਹੜੇ ਨੇ ਉਹ ਇੱਕ ਸੁਰ 'ਚ ਗੱਲ ਕਰ ਰਹੇ ਨੇ, ਜਦਕਿ ਦੂਜੇ ਪਾਸੇ ਜਥੇਬੰਦੀਆਂ ਜਿਹੜੀਆਂ ਨੇ ਉਹ ਅਲੱਗਾ ਸੁਰ 'ਚ ਗੱਲ ਕਰਦੀਆਂ ਨਜ਼ਰ ਆ ਰਹੀਆਂ ਨੇ। ਨੌਜਵਾਨ ਫਿਲਹਾਲ ਕਾਹਲੇ ਪੈਂਦੇ ਨਜ਼ਰ ਆ ਰਹੇ ਨੇ। ਆਖਿਰਕਾਰ ਗੱਲਬਾਤ ਕੀ ਹੈ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜਥੇਬੰਦੀਆਂ ਨੂੰ ਇਹ ਰੋਸ ਹੈ ਕਿ ਨੌਜਵਾਨ ਜਿਹੜੇ ਨੇ ਕਾਹਲੇ ਪੈਂਦੇ ਪਏ ਨੇ, ਕੀ ਚੱਕਰ ਹੈ?
ਬਾਈ ਖੂਨ ਸਾਡਾ ਵਾਲੇ ਮਾਰਦਾ ਨਾ, ਬਸ ਉਹ ਨਹੀਂ ਬਹਿਣ ਦਿੰਦਾਗਾ।
ਹੂੰ ਹੂੰ ਹੂੰ
ਆ ਯਾਰ ਤੁਸੀਂ ਆਪ ਹੀ ਦੱਸ ਦੋ, ਹਾਈ ਕੋਰਟ ਨੇ ਵੀ ਅੱਜ ਇਜਾਜ਼ਤ ਦੇਤੀ ਆ, ਕਾਹਦੇ ਤੋਂ ਕੀਤਾ ਪਿਆ?
ਹੂੰ
ਸਾਨੂੰ ਲੰਘਣ ਦੇਣਾ, ਅਸੀਂ ਚੁੱਪ ਕਰਕੇ ਦਿੱਲੀ ਬਹਿ ਜਾਣਾ, ਬਜ਼ੁਰਗਾਂ ਨੇ ਅਸੀਂ ਘਰਾਂ ਨੂੰ ਚਲੇ ਜਾਣਾ।
ਪਰ ਪਰ ਮਸਲਾ ਇਹ ਹੈ, ਕਹਿੰਦੇ ਕਿ ਜਥੇਬੰਦੀਆਂ ਕਹਿੰਦੀਆਂ ਕਿ ਸਾਡੇ ਨਾਲ ਰਲ ਕੇ ਨਹੀਂ ਚੱਲਦੇ ਪਏ। ਉਹ ਕਹਿੰਦੇ ਕਿ ਜੇ ਡਿਸਪਲਿਨ ਨਾਲ ਬਹਿਣਾ ਤਾਂ ਬੈਠੋ ਉਰੇ।
ਵੀਰੇ ਚੱਲਦੇ ਤਾਂ ਵੇਖੋ, ਅਸੀਂ ਕੋਈ ਉਹਨਾਂ ਨਾਲ ਹੂਟਿੰਗ ਹੀ ਕਰਦੇ ਪਏ ਆ, ਇੱਥੋਂ ਉਹਨਾਂ ਨਾਲ ਖੇਡਾਂ ਖੇਡਦੇ ਪਏ ਆ, ਖੇਡਾਂ ਹੀ ਖੇਡਦੇ ਪਏ ਆ। ਅਸੀਂ ਇੱਥੇ ਖੜੇ ਆ, ਅਸੀਂ ਕੋਈ ਉਹਨਾਂ ਦੇ ਕੋਈ ਸਾਡੇ ਕੋਲੇ ਬੰਬ ਨਹੀਂ ਗੇ, ਕੋਈ ਸਾਡੇ ਹੱਥਾਂ 'ਚ ਕੋਈ ਚੀਜ਼ ਨਹੀਂ ਗੀ।
ਹੂੰ
ਅਸੀਂ ਤਾਂ ਚੁੱਪ ਕਰਕੇ ਆਪਦਾ ਹਾਸਾ ਖੇਡਾ ਕਰੀ ਜਾਂਦੇ ਕਰਦੇ ਪਏ ਆ, ਉਹ ਚਲਾਉਂਦੇ ਆ ਗੋਲੇ।
ਹੂੰ
ਇਹ ਸਵਾਲ ਜਵਾਬ ਤਾਂ ਆਪਾਂ ਉਹਨਾਂ ਨੂੰ ਕਰਾਂਗੇ,
ਹੂੰ
ਇਹ ਤਾਂ ਡੱਕੀ ਸਾਨੂੰ ਪੰਜਾਬ 'ਚ ਬੈਠੇ ਆ।
ਇਹ ਸਰਕਾਰ ਨੂੰ ਅਸੀਂ ਕਰਦੇ ਪਏ ਆ ਵੀ ਉਹਨਾਂ ਨੂੰ ਕਰੋ ਇਹ ਸਵਾਲ ਜਵਾਬ ਕਿ ਅਸੀਂ ਤਾਂ ਚੁੱਪ ਕਰਕੇ ਖਾਲੀ ਹੱਥ ਬੈਠੇ ਆ ਇੱਥੇ।
ਰਾਤ ਤਿੰਨ ਵਜੇ ਸਰ ਅਸੀਂ ਇੱਥੇ ਅੱਗ ਸੇਕ ਰਹੇ ਹਾਂ ਜੀ, ਰਾਤ ਤਿੰਨ ਵਜੇ ਅੱਗ ਸੇਕ ਰਹੇ ਹਾਂ।
ਅੱਛਾ। ਹੂੰ
ਇਹ ਉੱਥੋਂ ਉੱਧਰੋਂ ਗੋਲੇ ਸੁੱਟ ਰਹੇ ਆ ਜੀ ਸਾਡੇ ਉੱਤੇ।
ਹੂੰ ਹੂੰ
ਤਾਰਾਂ ਟੱਪ ਕੇ ਇੱਧਰ ਵੀ ਆਏ ਆ,
ਅਸੀਂ ਜਦੋਂ ਦਸ ਬਾਰਾਂ ਬੰਦੇ ਵੇਖੇ, ਤਾਰਾਂ ਟੱਪ ਕੇ ਇੱਥੇ ਆ ਰਹੇ ਆ ਜੀ,
ਤਾਰਾਂ ਟੱਪ ਕੇ ਇੱਧਰ ਆਏ ਨੇ।
ਤਾਰਾਂ ਟੱਪ ਕੇ
ਇੱਧਰ ਆ ਰਹੇ ਆ,
ਪੰਦਰਾਂ ਬੰਦੇ ਇਹਨਾਂ ਦੇ, ਦਸ ਬਾਰਾਂ ਬੰਦੇ
ਇੱਧਰ ਆਏ ਆ, ਬੈਰੀਕੇਡ ਟੱਪ ਕੇ ਦਸ ਬਾਰਾਂ ਬੰਦੇ
ਅੱਛਾ।
ਰਾਤ ਨੂੰ ਜਦੋਂ
ਤਾਰਾਂ ਟੱਪ ਕੇ ਆ ਰਹੇ ਆ ਇੱਥੇ।
ਇੱਧਰ ਆਏ ਆ।
ਸਾਰੇ ਸੌਂ ਗਏ, ਉਹ ਇਹ ਤਾਂ ਯਾਰ ਡਿਊਟੀ
ਲੈ
ਆ ਅਸੀਂ ਦਸ ਬਾਰਾਂ ਬੰਦੇ ਆ ਜੀ,
ਕਰਦੇ ਆ, ਅਸੀਂ ਤਾਂ ਉਹ ਕਹਿੰਦੇ ਹੁੰਦੇ ਨਾ ਸਾਧ ਬੰਦੇ ਆ,
ਲਾਈਟਾਂ
ਹੂੰ
ਨਜ਼ਾਰੇ ਲੈਣ ਆਏ ਆ, ਅਸੀਂ ਤਾਂ ਟੌਰ ਨਾਲ ਜਾ ਕੇ ਸੌਂ ਜੀਦਾ।
ਲਾਈਟਾਂ ਬੰਦ ਕਰਕੇ ਲਾ ਸਾਰੀਆਂ ਜਿੰਨੀਆਂ ਲਾਈਟਾਂ ਨਾ
ਇਹ ਰਾਤ ਨੂੰ ਟੱਪ ਕੇ ਆਉਂਦੇ ਆ ਕੰਧ,
ਹੂੰ
ਆ, ਜਿੰਨੀਆਂ ਲਾਈਟਾਂ ਨਾ ਸਾਰੀਆਂ ਬੰਦ ਕਰਕੇ
ਕੀ ਕਰਨ ਆਉਂਦੇ ਆ?
ਹੂੰ
ਰਾਤ ਲਾਈਟਾਂ ਸਾਰੀਆਂ ਬੰਦ ਕਰਕੇ।
ਇਹ ਟੱਪ ਕੇ ਬੈਰੀਕੇਡ ਇੱਥੇ ਆ ਗਏ, ਸਾਡੇ ਬੰਦੇ ਚੱਕ ਕੇ ਲੈ ਆਣੇ ਇਹਨਾਂ ਨੇ।
ਰਾਤ ਇਹਨਾਂ ਨੇ ਤਿੰਨ ਵਜੇ ਡਰੋਨ ਵੀ ਉਡਾਇਆ।
ਬਾਅਦ ਚੋਂ ਬੰਬ ਸੁੱਟਿਆ, ਡਰੋਨ ਉਹ ਟਰਾਲੀਆਂ ਤੱਕ ਗਿਆ ਵਾ।
ਅੱਛਾ ਅੱਛਾ।
ਤਿੰਨ ਵਜੇ ਡਰੋਨ ਭਾਜੀ ਗਿਆ ਇੱਥੋਂ ਜੀ, ਠੀਕ ਹੈ ਜੀ।
ਹਾਂ।
ਅਸੀਂ ਪੰਜ ਸੱਤ ਜਣੇ ਮੁੰਡੇ ਹਾਂ ਜੀ, ਆਹ ਸਿੰਘ ਸਾਹਿਬ ਸੀ ਸਾਡੇ ਨਾਲ, ਅਸੀਂ ਨਾ ਉੱਥੇ ਅੱਗ ਸੇਕ ਰਹੇ ਸੀ।
ਹੂੰ ਹੂੰ
ਅੱਗ ਸੇਕਦੇ ਪਏ ਨਾ ਤਿੰਨ ਗੋਲੇ ਸੁੱਟੇ ਤੋਂ ਬੰਬ ਸੁੱਟੇ ਆ ਜੀ, ਤਿੰਨ ਬੰਬ ਸੁੱਟੇ ਆ, ਤਾਰਾਂ ਟੱਪ ਕੇ ਆ ਰਿਹਾ।
ਹਾਂ,
ਫੇਰ ਇਹਨਾਂ ਸਾਰੀ ਲਾਈਟ ਬੰਦ ਕੀਤੀ ਆ ਜੀ। ਇਹਨਾਂ ਦਾ ਫਰਜ਼ ਬਣਦਾ ਹੀ ਲਾਈਟ ਬੰਦ ਕਰਨ ਦਾ? ਇਹ ਬਿਜਲੀ ਮਹਿਕਮਾ ਵਾਲੇ ਆ ਜੀ,
ਜਿਵੇਂ ਵੀਰੇ ਸਾਡੀ, ਜਿਵੇਂ ਇਹਨਾਂ ਦੀ ਡਿਊਟੀ ਹੈ ਨਾ, ਸਾਡੀ ਵੀ ਡਿਊਟੀ ਆ ਇੱਥੇ।
ਆਪਣੀਆਂ ਡਿਊਟੀਆਂ ਕਰੋ ਜਿਹੜੀਆਂ ਕਰਨ ਆਏ ਆ।
ਅਸੀਂ ਵੀ ਵੇਖਣਾ, ਆਪਦਾ ਵੀ ਵੇਖਣਾ ਹੈ, ਆਪਦੇ ਬੰਦਿਆਂ ਦਾ ਵੀ ਵੇਖਣਾ ਹੈ,
ਹੂੰ
ਹਾਂਜੀ,
ਇਹਨਾਂ ਨੂੰ ਵੀ ਅਸੀਂ ਦੇਖਣਾ ਵੀ ਇਹ ਵੀ ਤਾਂ ਨਹੀਂ ਕੋਈ ਗਲਤ ਹਰਕਤ ਕਰਦੇ ਸਾਡੇ ਵੱਲ ਨੂੰ।
ਜਿਹੜਾ ਕੱਲ ਜਿਹੜੀ ਜਿਹੜਾ ਜਿਹੜੇ ਜਿਸ ਗੱਲ ਨੂੰ ਲੈ ਕੇ ਕੱਲ ਫਸਾਦ ਪਿਆ ਸੀ, ਉਹ ਕਹਿੰਦੇ ਸੀਗੇ ਕਿ ਪਿੰਡਾਂ ਤੋਂ ਸਾਨੂੰ ਇਹ ਵਾਅਦਾ ਕਰਕੇ ਆਏ ਨੇ ਕਿ ਗਾਂਹ ਦਿੱਲੀ ਜਾਣਾ ਆ, ਉਹੀ ਗੱਲ ਆ, ਅਰਦਾਸ ਹੋਈ ਸੀ ਕਿ ਦਿੱਲੀ ਜਾਣਾ ਆ, ਮੁੜ ਕੇ ਇੱਥੇ ਬੈਠੇ ਨੇ, ਉਹ ਤੋਂ ਵੀ ਖਫਾ ਨਜ਼ਰ ਆ ਰਹੇ ਹੋ ਕਿਤੇ ਨਾ ਕਿਤੇ।
ਦਿੱਲੀ ਜਾਵਾਂਗੇ ਵੀਰੇ, ਜਾਵਾਂਗੇ, ਪਰ ਉਹਨਾਂ ਦੀ ਸਲਾਹ ਨਾਲ।
ਹੂੰ
ਉਹ ਕਹਿੰਦੇ ਥੋੜੇ ਤੁਸੀਂ ਠੰਡੇ ਰਹੋ।
ਹੂੰ
ਜਿਵੇਂ ਅਸੀਂ ਚਲੋ ਥੋੜੇ ਜਿਹੇ ਕਾਹਲੇ ਪੈ ਵੀ ਜਾਂਦੇ ਆ ਵੀ ਚਲੋ ਦਿਲ ਵੀ ਕਰਦਾ ਸਾਡਾ, ਅਸੀਂ ਤਾਂ ਅਜੇ ਨੌਜਵਾਨ ਪੀੜ੍ਹੀ ਆ ਨਾ।
ਹੂੰ
ਸਾਡੇ ਨੌਜਵਾਨ ਖਫਾ ਕਿਹੜੀ ਗੱਲੋਂ ਨੇ? ਮੈਂ ਤੁਹਾਡੇ ਕੁਐਸਚਨ ਦਾ ਆਨਸਰ ਦੇ ਦੇਣਾ, ਮੈਂ ਸੁਣਿਆ ਸੀ। ਸਾਡੇ ਨੌਜਵਾਨ ਇਹ ਉਹ ਨੇ ਜਦੋਂ ਦੇਸ਼ ਨੂੰ ਲੋੜ ਪਈ ਤਿਰੰਗੇ ਵਾਸਤੇ ਤੇ ਆਹ ਨੌਜਵਾਨਾਂ ਤੇ ਇਹਨਾਂ ਦੇ ਪੁਰਖਿਆਂ ਨੇ ਸ਼ਹੀਦੀਆਂ ਦਿੱਤੀਆਂ। ਇਹ ਨੌਜਵਾਨ ਨੇ, ਇਹਨਾਂ ਨੂੰ ਦੇਸ਼ ਦਾ ਦਰਦ ਆ। ਪਰ ਮੋਦੀ ਸਾਹਿਬ ਤੇ ਖੱਟੜ ਸਾਹਿਬ, ਮੈਂ ਤੁਹਾਡੇ ਕੈਮਰੇ ਦੀ ਅੱਖ ਤੋਂ ਵਿਖਾ ਦੇਵਾਂ ਕਿ ਤੁਸੀਂ ਸਾਨੂੰ ਬਗਾਨਾ ਸਮਝਦੇ ਹੋ। ਜੇ ਆਪਣਾ ਸਮਝਦੇ ਹੁੰਦੇ ਨਾ, ਇੰਨਾ ਜ਼ੋਰ ਪਾਕਿਸਤਾਨ ਦੇ ਬਾਰਡਰਾਂ ਤੇ ਲਾਉਂਦੇ ਜਿੱਥੋਂ ਡਰੋਨ ਸਾਡੀਆਂ ਨੌਜਵਾਨੀਆਂ ਨੂੰ ਖਤਮ ਕਰਨ ਡਏ ਆ। ਇੰਨਾ ਜ਼ੋਰ ਤੁਸੀਂ ਚਾਈਨਾ ਦੇ ਬਾਰਡਰ ਤੇ ਲਾਉਂਦੇ, ਤੁਸੀਂ ਸਾਡੇ ਤੇ ਨਾ ਜ਼ੋਰ ਲਾਉਂਦੇ ਸਾਡੇ ਨੌਜਵਾਨਾਂ ਤੇ। ਉਹ ਚਾਈਨਾ ਤੁਹਾਡਾ ਰੋਜ਼-ਰੋਜ਼ ਇਲਾਕਾ ਨੱਪਦਾ, ਤੁਸੀਂ ਕਹਿੰਦੇ ਸਾਡਾ ਛੱਪਨ ਇੰਚ ਦਾ ਸੀਨਾ ਆ, ਉੱਥੇ ਨਹੀਂ ਤੁਹਾਡਾ ਸੀਨਾ। ਇਹੋ ਜਿਹੇ ਪ੍ਰਬੰਧ ਤੁਸੀਂ ਪਾਕਿਸਤਾਨ ਦੇ ਬਾਰਡਰਾਂ ਤੇ ਨਹੀਂ ਕੀਤੇ ਆ ਜਿਹੜੇ ਮੇਰੇ ਨੌਜਵਾਨੀ ਪੀੜ੍ਹੀ ਦੇ ਉੱਤੇ ਕੀਤੇ ਆ ਤੁਸੀਂ। ਉਹ ਤੁਹਾਡਾ ਤੁਹਾਨੂੰ ਹੰਕਾਰ ਹੋ ਗਿਆ ਤੇ ਜਿੱਦਣ ਲੋੜ ਪਈ ਬਾਬਰਾ ਜਾਬਰਾ ਕੋ ਛਡਾਉਣ ਵਾਲੇ ਅਸੀਂ, ਧੀਆਂ ਭੈਣਾਂ ਨੂੰ ਅਹਿਮਦ ਸ਼ਾਹ ਅਲੀ ਕੋ ਛਡਾਉਣ ਵਾਲੇ ਅਸੀਂ, ਮਹਾਰਾਜਾ ਨੜਿਨਵੇਂ ਪਰਸੈਂਟ ਸ਼ਹੀਦੀਆਂ ਦੇਸ਼ ਨੂੰ ਆਜ਼ਾਦ ਕਰਕੇ ਤਿਰੰਗੇ ਨੂੰ ਸਾਡੀਆਂ, ਤੇ ਸਾਡੇ ਨਾਲ ਮਤਰਈ ਮਾਂ ਵਾਲਾ ਰਿਸ਼ਤਾ ਤੇ ਮਤਰਈ ਮਾਂ ਵਾਲੇ ਸਾਡੇ ਨਾਲ ਕੰਮ ਕੀਤੇ ਜਾ ਰਹੇ ਆ।
ਸ਼ਹੀਦੀਆਂ ਦੇਣ ਵਾਲੇ ਅਸੀਂ।
ਸਮਝ ਜਾਓ, ਸਮਝ ਜਾਓ, ਅਸੀਂ ਤੁਹਾਡੇ ਅੱਗੇ ਹੱਥ ਜੋੜਦੇ ਆ, ਨਾ ਸਾਡੇ ਨਾਲ ਚੋਰ ਮੋਰੀਆਂ ਖੇਡੋ, ਨਾ ਸਾਨੂੰ ਮੀਟਿੰਗਾਂ 'ਚ ਉਲਝਾਓ। ਅਸੀਂ ਕਿੰਨਾ ਕੁ ਚਿਰ ਆਪਣਾ ਜੂਤ ਡੱਕ ਲਾਂਗੇ? ਇਹ ਮਾਝੇ ਦੇ ਯੋਧੇ ਨੇ, ਇਹ ਪੰਜਾਬ ਦੇ ਯੋਧੇ ਨੇ, ਇਹਨਾਂ ਨੇ ਨਹੀਂ ਜੇ ਟਲਣਾ। ਇਹਨਾਂ ਨੂੰ ਜਿੱਦਣ ਲੋੜ ਪਈ ਤੇ ਇਹਨਾਂ ਨੇ ਤੁਹਾਡੇ ਵਾਸਤੇ ਵੀ ਅੱਗੇ ਹੋ ਕੇ ਮਰਨਾ ਜੇ। ਤੁਹਾਡੀਆਂ ਹਰ ਇੰਡੀਆ ਦੇ, ਹਿੰਦੁਸਤਾਨ ਦੇ ਰਹਿਣ ਵਾਲੇ ਜੇ, ਹਿੰਦੁਸਤਾਨ 'ਚ ਇਹਨਾਂ ਨੇ ਜਨਮ ਲਿਆ ਜੇ, ਇਹਨਾਂ ਨੂੰ ਦਰਦ ਜੇ। ਇਹਨਾਂ ਦਾ ਉਹ ਰੋਸ ਜਿਹੜਾ ਤੁਸੀਂ ਕੁਐਸਚਨ ਕੀਤਾ, ਉਹ ਰੋਸ ਜੇ ਇਹਨਾਂ 'ਚ, ਇਹਨਾਂ ਨੂੰ ਪਿੰਡੋਂ ਲੱਭਦੀਆਂ ਸਾਡੀਆਂ ਚਿੱਟੀਆਂ ਦਾੜੀਆਂ ਵੀ ਇਹਨਾਂ ਦੇ ਉੱਤੇ ਛੱਤਰ ਵੱਜਣ ਡੇ ਨੇ, ਇਹਨਾਂ ਦੇ ਗੋਲੇ ਵੱਜਣ ਡੇ, ਇਹਨਾਂ ਦੇ ਅੰਦਰ ਬੋਲਦੇ ਨੇ, ਉਹ ਰੋਸ ਹੈ ਇਹਨਾਂ ਨੂੰ। ਇਹਨਾਂ ਨੂੰ ਇਦਾਂ ਹਿੰਦੁਸਤਾਨ ਦਾ ਵੀ ਰੋਸ ਹੈ।
ਬੋਲੇ ਸੋਨਿਹਾ। ਅੱਛਾ, ਇੱਕ ਇੱਕ ਮਸਲਾ ਸੀ ਨਿਸ਼ਾਨ ਸਾਹਿਬ ਦਾ, ਉਹ ਕੀ ਮਸਲਾ ਸੀਗਾ ਨਿਸ਼ਾਨ ਸਾਹਿਬ ਦਾ, ਕੀ ਮਸਲਾ?
ਉਹ ਨਹੀਂ ਨਹੀਂ, ਉਹ ਤਾਂ ਸਾਡੀ ਕੋਈ ਆਪਸੀ ਗੱਲ ਹੀ ਸੀਗੀ, ਉਹ ਤਾਂ ਕੋਈ ਐਡਾ ਮੁੱਦਾ ਹੀ ਨਹੀਂਗਾ।
ਹੂੰ ਹੂੰ
ਉਹ ਤਾਂ ਵੈਸੇ ਅਸੀਂ ਮੁੰਡੇ ਆਪਸ 'ਚ ਗੱਲਾਂ ਬਾਤਾਂ ਕਰਦੇ ਆ, ਉਹ ਨਹੀਂ ਕੋਈ ਗੱਲ ਸੀਗੀ, ਬਸ ਉਹ ਤਾਂ ਨਾਰਮਲ ਗੱਲ ਸਾਡੀ ਆਪਦੀ।
ਹੂੰ ਹੂੰ ਨਿਸ਼ਾਨ ਸਾਹਿਬ ਤੁਸੀਂ ਕਿਹਾ ਚੜਾਉਣਾ ਤੇ ਉਹ ਨਹੀਂ ਚੜਾਉਣ ਦਿੰਦੇ।
ਉਹ ਨਹੀਂ ਨਹੀਂ, ਉਹ ਅਸੀਂ ਟੰਗਿਆ ਸੀਗਾ, ਸਾਨੂੰ ਵੀ ਦਰਦ ਹੁੰਦਾ।
ਹੂੰ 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 ਹੂੰ
ਦੇਖੋ ਮੇਰੀ ਜੇਬ 'ਚ ਆ, ਰੱਖਣ ਨੂੰ ਜੀ ਨਹੀਂ ਕਰਦਾ, ਕੱਲ ਦਾ ਹੀ ਆ ਇਹ, ਅਸੀਂ ਪਾਉਣਾ ਸੀ। ਫਿਰ ਅਸੀਂ ਕਿਹਾ ਇਹ ਸਰਕਾਰਾਂ ਗਲਤ ਨਾ ਸਮਝ ਲੈਣ ਵੀ ਖਾਲਿਸਤਾਨ ਜਿੰਦਾਬਾਦ ਕਹਿ ਰਹੇ ਨੇ ਹਨਾ, ਜਾਂ ਕੁਝ ਗਲਤ ਕਹਿ ਰਹੇ ਨੇ।
ਹੂੰ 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 ਹੂੰ
ਇਹ ਅਸੀਂ ਜੇਬ 'ਚ ਹੀ ਪਾ ਲਏ।
ਹੂੰ
ਠੀਕ ਆ, ਵੀ ਅਸੀਂ ਉਸ ਰੋਸ ਨਾਲ ਨਹੀਂ। ਹੁਣ ਕਈ ਮੀਡੀਆ ਵਾਲੇ ਗੱਲ ਵੀ ਕਰਦੇ ਆ ਵੀ ਤੁਸੀਂ ਕਾਂਗਰਸ ਦੇ ਬੰਦੇ ਹੋ, ਕਾਂਗਰਸ ਕਰਕੇ ਐ ਕਰਦੇ ਪਏ ਜੋ, ਅਕਾਲੀਆਂ ਕਰਕੇ।
ਹੂੰ ਹੂੰ
ਬਈ ਅਸੀਂ ਤਾਂ ਆਪ ਜਤਾਈ ਸੀਗੀ ਵੀ ਕੁਛ ਕਰੂਗੀ, ਅਸੀਂ ਤਾਂ ਉਹਨਾਂ ਦੇ ਨਹੀਂ ਰਹਿ ਗਏ ਹੁਣ।
ਹੂੰ ਹੂੰ ਹੂੰ
ਉਹ ਸਾਨੂੰ ਦਿਸ ਪੈਣ ਕੋ ਭਗਵੰਤ ਮਾਨ ਕਿਤੇ ਦਿਸੇ, ਅਸੀਂ ਉਹਨੂੰ ਪਿੰਡ ਨਾ ਵੜਨ ਦਈਏ।
ਹੂੰ
ਇਹ ਨਹੀਂ ਬਈ, ਸਾਡੇ ਮੁੱਦੇ ਵੀਰੇ ਅਜੇ ਬੜੇ ਨੇ।
ਹੂੰ
ਇਹ ਸਾਡੇ ਕਈ ਬੰਦੇ ਅਜੇ ਸਾਨੂੰ ਕੁਝ ਪਤਾ ਨਹੀਂ ਲੱਗਦਾ ਪਿਆ। ਭਾਈ ਅੰਮ੍ਰਿਤਪਾਲ ਨੂੰ ਚੱਕ ਕੇ ਲੈ ਕੇ ਗਏ ਨਾ, ਸਾਡੇ ਉਹ ਵੀ ਮੁੱਦੇ ਨੇ।
ਹੂੰ
ਨੌਜਵਾਨ ਮੁੰਡਿਆਂ ਦੇ ਨੇ, ਆਗੂ ਬੰਦੇ ਨਹੀਂ।
ਹੌਲੀ ਹੌਲੀ ਸਾਰੇ ਮੁੱਦੇ ਅੱਗੇ ਆਉਣਗੇ।
ਹੈਂ, ਬਾਈ ਬਾਈ ਦੀਪ ਸਿੱਧੂ ਮਰਵਾਤਾ, ਪੋਰਸ਼ ਗੱਡੀ ਚਲਾਉਂਦਾ ਸੀ ਯਾਰ, ਉਹ ਸਕਾਰਪੀਓ 'ਚ ਮਾਰਿਆ ਜਾਊਗਾ ਯਾਰ। ਤਿੰਨ ਬੰਦੇ ਥੰਮ ਆਪਣੇ ਗੇਰ ਤੇ ਇਹਨਾਂ ਨੇ, ਇੱਕ ਨੰਗਲ ਅੰਬੀਆਂ ਵਾਲਾ ਮੂਸਾ ਮੂਸਾ ਮਰਵਾਤਾ, ਅਜੇ ਤੱਕ ਕਤਲ ਹੀ ਨਹੀਂ, ਕਾਤਲ ਹੀ ਨਹੀਂ ਲੱਭੇ ਉਹਨਾਂ ਦੇ।
ਸੰਦੀਪ ਮਾਰਤਾ।
ਹੂੰ
ਚਿੱਟਾ ਤਾਂ ਮਿੰਟ 'ਚ ਲੱਭ ਜਾਂਦਾ।
ਹੂੰ
ਪਿੰਡੋਂ ਪਿੰਡੋਂ ਖਰੀਦ ਲਓ, ਜੋ ਮਰਜ਼ੀ ਕਰੀ ਜੋ। ਇਹ ਬਈ ਸਰਕਾਰਾਂ ਗਲਤ ਆ।
ਇਹਨਾਂ ਮੰਤਰੀਆਂ ਦੇ ਕੋਈ ਬੰਦੇ ਮਰੇ ਹੁੰਦਾ
ਭਾਨਾ ਸਿੱਧੂ ਵਿਚਾਰਾ ਇੰਨਾ ਰੁਪਈਆ ਉਹਦੇ, ਬਈ ਤੁਸੀਂ ਆ ਭਾਵੇਂ ਪੰਜ ਹਜ਼ਾਰ ਘਰੇ ਰੁਪਈਆ ਸੁੱਖ ਦਾ ਕਮਾ ਕੇ ਜਾਂਦੇ ਜੋ, ਚੋਰੀਆਂ ਕਰ ਲੋਗੇ? ਕਰੋੜਾਂ ਰੁਪਈਆ ਦਾ ਬੰਦਾ, ਚੱਲ ਯਾਰ ਜ਼ਮੀਰ ਤਾਂ ਉਹਦਾ ਹੈਗਾ ਨਾ, ਉਹਨੂੰ ਚੈਨੀ ਚੋਰ ਬਣਾਤਾ। ਦੱਸ, ਕਹਿੰਦੇ ਚੈਨੀ ਚੱਕ ਕੇ ਲੈ ਗਿਆ।
ਕੇਸ ਜੇ ਕੇਸ ਪਾਉਣਾ ਤੇ ਕੇਸ ਤਾਂ ਚੱਜ ਦਾ ਪਾ ਲਓ।
ਬੜੇ ਯਾਰ ਬੜੇ ਮੁੱਦੇ ਆ ਵੀਰੇ, ਇੱਕ ਮੁੱਦਾ ਥੋੜੀ ਨਾ, ਅਸੀਂ ਤਾਂ ਦੋ ਕੁ ਹਜੇ ਲੈ ਕੇ ਬੈਠੇ ਹੋਏ ਆ, ਐਮਐਸਪੀ ਵਾਲਾ ਹੀ ਮੇਨ ਆ ਸਾਡਾ।
ਹੂੰ
ਇਹ ਤਾਂ ਬੜੇ ਮੁੱਦੇ ਨੇ।
ਹੌਲੀ ਹੌਲੀ ਸਾਰੇ ਅੱਗੇ
ਇੰਨੀ
ਉਹ ਜਿਹੜਾ ਪ੍ਰਧਾਨ ਮੰਤਰੀ ਤੁਸੀਂ ਵੀ ਸੋਸ਼ਲ ਮੀਡੀਆ ਤੇ ਵੇਖਿਆ ਹੋਣਾ, ਬੜਾ ਬ- ਬ- ਬਹੁਤ ਮਸ਼ਹੂਰ ਸੀਗਾ ਬਾਜੇ ਕਿਆਂ ਵਾਲਾ,
ਆਉਣਗੇ।
ਹਾਂਜੀ ਹਾਂਜੀ।
ਉਹ ਮੇਰੇ ਪਿੰਡ ਦਾ ਹੀ ਆ।
ਅੱਛਾ ਜੀ।
ਠੀਕ ਆ, ਉਹ ਤਾਂ ਇੱਕ ਨਾਰਮਲ ਬੰਦਾ, ਕਿਵੇਂ ਸਿੱਧੜਾ ਜਿਹਾ ਬੰਦਾ ਵੇਖਿਆ ਹੋਣਾ, ਕਮਲੀਆਂ ਹੀ ਮਾਰਦਾ ਵੱਧ ਤੋਂ ਵੱਧ, ਜਿੰਨੀਆਂ ਉਹਦੀਆਂ ਵੀਡੀਓ ਵੇਖੋਗੇ ਨਾ, ਕਮਲੀਆਂ ਹੀ ਮਾਰਦਾ ਉਹ। ਠੀਕ ਆ, ਭਲਾ ਮਾਨਸ ਬੰਦਾ, ਉਹਦਾ ਡੋਡੇ ਡੂਡੇ ਖਾ ਕੇ ਮੌਜ 'ਚ ਰਹਿੰਦਾ।
ਉਹ ਤੇ ਐਨ ਆਈ ਸੀ ਲਵਾਤੀ ਆਈ
ਹੁਣ ਛਕ ਲਿਆ ਉਹਨੇ ਅੰਮ੍ਰਿਤ, ਉਹ ਚੱਕ ਕੇ ਉਹਨੂੰ ਐਨਐਸਏ ਮਾਰ ਕੇ ਉਹ ਡਿਬਲੂਗੜ੍ਹ ਚ ਜੇਲ੍ਹ 'ਚ ਪਾਇਆ ਹੋਇਆ।
ਡਿਬਰੂਗੜ੍ਹ ਦੇ
ਉਹ ਕਿੱਡਾ ਕੁ ਗੈਂਗਸਟਰ ਸੀ ਯਾਰ। ਆ ਕਿੱਡੇ ਕੋ ਅਸੀਂ ਇੱਥੇ ਕੀ ਹਥਿਆਰ, ਤੁਸੀਂ ਵੇਖ ਲਓ, ਟੈਂਕ ਖੜੇ ਨੇ ਸਾਡੇ
ਆਹ ਟਾਂਗਾ ਬਸ
ਗੈਂਗਸਟਰ
ਕੋਈ ਕਿ ਬੰਦੂਕਾਂ ਨੇ?
ਸਾਡੇ
ਬਣਦੇ ਨਹੀਂ ਆ ਇਹ, ਸਰਕਾਰਾਂ ਬਣਾਉਂਦੀਆਂ।
ਉਹ ਜਿੱਡੀ ਤਿਆਰੀ ਆ, ਉਹਦਾ ਪਾਕਿਸਤਾਨ 'ਚ ਵੀ ਇੰਨੀ ਇੰਨੀ ਬਾਰਡਰ ਤੇ ਵੀ ਨਹੀਂ ਤਿਆਰੀ ਹੈਗੀ।
ਹੂੰ
ਹੈਗੀ ਆ ਉੱਥੇ ਤਿਆਰੀ, ਤੁਸੀਂ ਜਾਂਦੇ ਹੀ ਹੋ। ਬਾਬਾ ਜੀ ਇੰਨੇ ਗੱਲਾਂ ਨਾਲ ਆਪਾਂ
ਨਹੀਂ, ਹੁਣ ਗਾਂ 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 ਹਾਂ ਹੂੰ ਹੂੰ
ਬਾਕੀ ਭਾਈ ਚੁੱਪ ਬੈਠੇ ਆ, ਜਦੋਂ ਤੱਕ ਬੈਠੇ ਰਹਿਣਗੇ। ਜਦੋਂ ਕਹਿਣਗੇ ਵੀ ਨਹੀਂ ਤੇ ਫੇਰ ਮਿੰਟ ਲੱਗਣਾ।
ਜਾਵਾਂਗੇ ਯਾਰ ਐਤਵਾਰ ਤੱਕ। ਇਹਨਾਂ ਨੇ ਕਹਿਤਾ ਐਤਵਾਰ ਤੱਕ ਚੁੱਪ ਬੈਠੇ ਆ, ਸੋਮਵਾਰ ਨੂੰ ਤੜਕੇ ਆ ਟੱਪਿਆ ਪਿਆ ਹੋਵੇਗਾ।
ਠੀਕ ਹੈ।
ਸਿੱਧੀ ਜੀ ਗੱਲ ਆ, ਹੋਰ ਨਹੀਂ ਵੇਟ ਅਸੀਂ ਕਰਨੀ। ਬੋਲ।
ਤੇ ਬਿਲਕੁਲ ਕਿਸਾਨ ਨੌਜਵਾਨ ਵੀ ਕਹਿੰਦੇ ਨੇ ਕਿ ਐਤਵਾਰ ਦੀ ਜੇ ਗੱਲ ਹੈ, ਐਤਵਾਰ ਤੱਕ ਉਡੀਕ ਕਰਾਂਗੇ, ਵੇਟ ਕਰਾਂਗੇ ਤੇ ਉਸ ਤੋਂ ਬਾਅਦ ਗਾਂਹ ਦੀ ਰਣਨੀਤੀ ਤਿਆਰ ਹੋਵੇਗੀ। ਐਤਵਾਰ ਤੋਂ ਬਾਅਦ ਸੋਮਵਾਰ ਕਹਿੰਦੇ ਟੱਪਣ ਨਹੀਂ ਦੇਵਾਂਗੇ। ਜੋ ਵੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.
Subscribe to One India channel and never miss an update.